ਹੈਲੋ ਫਰੈਂਡਸ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਮੇਰੇ ਚੈਨਲ Anshdeep sandhu vlog ਵਿੱਚ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਬਿਨਾਂ ਗੈਸ ਜਗਾਏ ਬਹੁਤ ਹੀ ਵਧੀਆ ਰੈਸਪੀ, ਜਿਸ ਨੂੰ ਆਪਾਂ ਮਠਿਆਈ ਦੇ ਰੂਪ ਵਿੱਚ ਵੀ ਖਾ ਸਕਦੇ ਹਾਂ। ਉਸ ਲਈ ਆਪਾਂ ਇੱਕ ਕਟੋਰੀ ਚੀਨੀ ਲਈਏ, ਇੱਕ ਮਿਕਸੀ ਦਾ ਜਾਰ ਲਿਆ ਏ। ਇਸ ਵਿੱਚ ਚੀਨੀ ਨੂੰ ਪਾ ਕੇ ਇਸ ਦਾ ਇੱਕ ਪਾਊਡਰ ਤਿਆਰ ਕਰ ਲਾਂਗੇ। ਆਪਾਂ ਚੀਨੀ ਦਾ ਇੱਕ ਵਧੀਆ ਪਾਊਡਰ ਬਣਾ ਕੇ ਤਿਆਰ ਕਰ ਲਿਆ ਏ। ਹੁਣ ਇਸ ਦਾ ਆਪਾਂ ਪਾਊਡਰ ਥੋੜਾ ਜਿਹਾ ਕੌਲੀ ਵਿੱਚ ਟ੍ਰਾਂਸਫਰ ਕਰ ਲਾਂਗੇ। ਅੱਧੇ ਪਾਊਡਰ ਨੂੰ ਆਪਾਂ ਕੌਲੀ ਵਿੱਚ ਟ੍ਰਾਂਸਫਰ ਕਰ ਲਾਂਗੇ। ਤੁਸੀਂ ਮਿੱਠਾ ਘੱਟ ਵੱਧ ਆਪਣੇ ਸਵਾਦ ਅਨੁਸਾਰ ਰੱਖ ਸਕਦੇ ਹੋ। ਆਪਾਂ ਇੰਨਾ ਪਾਊਡਰ ਇੱਕ ਸਾਈਡ ਤੇ ਕੱਢ ਲਿਆ। ਹੁਣ ਇਸ ਵਿੱਚ ਆਪਾਂ ਥੋੜੇ ਜਿਹੇ, ਇਸ ਵਿੱਚ ਹੁਣ ਆਪਾਂ 8 ਤੋਂ 10 ਬਦਾਮ ਲਏ ਨੇ, ਇਸ ਨੂੰ ਐਡ ਕਰਾਂਗੇ। ਜੇ ਤੁਹਾਡੇ ਕੋਲ ਹੋਰ ਵੀ ਡਰਾਈ ਫਰੂਟਸ ਨੇ, ਤੁਸੀਂ ਉਸ ਨੂੰ ਵੀ ਐਡ ਕਰ ਸਕਦੇ ਹੋ। ਹੁਣ ਇਸ ਵਿੱਚ ਆਪਾਂ ਐਡ ਕਰਾਂਗੇ ਜੀ ਬਿਸਕੁਟ। ਬਿਸਕੁਟਾਂ ਨੂੰ ਤੋੜ ਕੇ ਐਡ ਕਰਾਂਗੇ। ਸਾਰੇ ਬਿਸਕੁਟਾਂ ਨੂੰ ਆਪਾਂ ਇਸ ਵਿੱਚ ਤੋੜ ਕੇ ਐਡ ਕਰ ਦਾਂਗੇ। ਹੁਣ ਇਸ ਦਾ ਵੀ ਆਪਾਂ ਇੱਕ ਵਧੀਆ ਪਾਊਡਰ ਬਣਾ ਕੇ ਤਿਆਰ ਕਰ ਲਾਂਗੇ। ਲਓ ਜੀ, ਆਪਾਂ ਇਸ ਦਾ ਪਾਊਡਰ ਬਣਾ ਕੇ, ਬਿਸਕੁਟਾਂ ਦਾ ਵਧੀਆ ਪਾਊਡਰ ਬਣਾ ਕੇ ਤਿਆਰ ਕਰ ਲਿਆ ਹੈ। ਤੁਸੀਂ ਇਸ ਵਿੱਚ ਕੋਈ ਵੀ ਕੰਪਨੀ ਦੇ ਬਿਸਕੁਟ ਲੈ ਸਕਦੇ ਹੋ। ਹੁਣ ਆਪਾਂ ਇੱਕ ਖਾਲੀ ਬਰਤਨ ਲਿਆ ਹੈ, ਇਸ ਵਿੱਚ ਇਹ ਪਾਊਡਰ ਨੂੰ ਸਾਰੇ ਨੂੰ ਟ੍ਰਾਂਸਫਰ ਕਰ ਲਾਂਗੇ। ਸਾਰੇ ਪਾਊਡਰ ਨੂੰ ਆਪਾਂ ਟ੍ਰਾਂਸਫਰ ਕਰ ਲਿਆ ਹੈ। ਹੁਣ ਇਸ ਵਿੱਚ ਆਪਾਂ ਇੱਕ ਚੁਟਕੀ ਕੋਈ ਵੀ ਤੁਹਾਡੇ ਕੋਲ ਫੂਡ ਕਲਰ ਹੈ, ਉਸ ਨੂੰ ਐਡ ਕਰ ਸਕਦੇ ਹੋ। ਆਪਣੇ ਕੋਲ ਯੈਲੋ ਕਲਰ ਦਾ ਫੂਡ ਕਲਰ ਹੈ, ਉਸ ਨੂੰ ਐਡ ਕਰਾਂਗੇ। ਇੱਕ ਚੁਟਕੀ ਆਪਾਂ ਫੂਡ ਕਲਰ ਐਡ ਕਰਾਂਗੇ ਇਸ ਵਿੱਚ। ਚੰਗੀ ਤਰ੍ਹਾਂ ਮਿਕਸ ਕਰਾਂਗੇ, ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਹੁਣ ਇਸ ਵਿੱਚ ਆਪਾਂ ਮਿਕਸ ਕਰਨ ਲਈ ਇਸ ਦਾ ਇੱਕ ਵਧੀਆ ਡੋ ਬਣਾ ਕੇ ਤਿਆਰ ਕਰ ਲਾਂਗੇ। ਉਸ ਲਈ ਆਪਾਂ ਨਾਰਮਲ ਰੂਮ ਟੈਂਪਰੇਚਰ ਤੇ ਦੁੱਧ ਲਿਆ ਏ। ਨਾ ਦੁੱਧ ਆਪਣਾ ਠੰਡਾ ਹੋਣਾ ਚਾਹੀਦਾ ਤੇ ਨਾ ਹੀ ਜ਼ਿਆਦਾ ਆਪਣਾ ਗਰਮ ਹੋਣਾ ਚਾਹੀਦਾ ਹੈ। ਇਸ ਨੂੰ ਆਪਾਂ ਥੋੜਾ ਥੋੜਾ ਦੁੱਧ ਪਾ ਕੇ ਇਸ ਆਟੇ ਨੂੰ ਜੋੜ ਲਾਂਗੇ। ਬਿਸਕੁਟਾਂ ਦੇ ਸਾਰੇ ਪੇਸਟ ਨੂੰ ਇਸ ਨੂੰ ਜੋੜ ਕੇ ਇੱਕ ਆਟਾ ਤਿਆਰ ਕਰ ਲਾਂਗੇ। ਥੋੜਾ ਥੋੜਾ ਦੁੱਧ ਪਾ ਕੇ ਇਸ ਨੂੰ ਜੋੜ ਲਾਂਗੇ।
ਇਸ ਨੂੰ ਵਧੀਆ ਹੱਥ ਨਾਲ ਮਸਲ ਕੇ ਜੋੜ ਲਾਂਗੇ। ਆਟੇ ਨੂੰ ਆਪਾਂ ਜੋੜ ਲਿਆ। ਹੁਣ ਇਸ ਉੱਪਰ ਆਪਾਂ ਹਲਕਾ ਜਿਹਾ ਘਿਓ ਲਗਾਵਾਂਗੇ ਤੇ ਇਸ ਨੂੰ ਮਸਲ ਲਾਂਗੇ ਤਾਂ ਕਿ ਬਿਲਕੁਲ ਵਧੀਆ ਡੋ ਬਣ ਕੇ ਤਿਆਰ ਹੋ ਜਾਏ। ਲਓ ਜੀ, ਬਿਸਕੁਟਾਂ ਦਾ ਡੋ ਬਣ ਕੇ ਤਿਆਰ ਹੋ ਚੁੱਕਿਆ ਹੈ। ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ ਮਠਿਆਈ। ਇਸ ਵਿੱਚ ਜ਼ਿਆਦਾ ਮਿਹਨਤ ਦੀ ਵੀ ਨਹੀਂ ਲੋੜ ਪੈਂਦੀ ਤੇ ਕੋਈ ਜ਼ਿਆਦਾ ਸਮਾਨ ਵੀ ਨਹੀਂ ਇਸ ਵਿੱਚ ਪੈਂਦਾ। ਲਓ ਜੀ, ਇਹ ਆਪਾਂ ਨੂੰ ਇਸ ਨੂੰ ਇਕੱਠਾ ਕਰ ਲਿਆ ਹੈ, ਇੱਕ ਸੌਫਟ ਡੋ ਬਣਾ ਕੇ ਤਿਆਰ ਕਰ ਲਿਆ ਹੈ। ਜੋ ਆਪਾਂ ਖੰਡ ਪੀਸੀ ਹੋਈ ਅਲੱਗ ਕਰੀ ਸੀ, ਉਸ ਨੂੰ ਹੁਣ ਲਵਾਂਗੇ, ਇਸ ਵਿੱਚ ਡੋ ਪਾ ਦੇਵਾਂਗੇ। ਇਸ ਵਿੱਚ ਆਪਾਂ 3 ਤੋਂ 4 ਚਮਚੇ ਸੁੱਕੇ ਦੁੱਧ ਦੇ ਐਡ ਕਰਾਂਗੇ, ਮਿਲਕ ਪਾਊਡਰ ਦੇ। ਪੀਸੀ ਹੋਈ ਖੰਡ ਵਿੱਚ ਆਪਾਂ 4 ਚਮਚੇ ਮਿਲਕ ਪਾਊਡਰ ਲਿਆ ਹੈ, 3 ਤੋਂ 4 ਚਮਚੇ ਆਪਾਂ ਮਿਲਕ ਪਾਊਡਰ ਲਿਆ ਹੈ। ਹੁਣ ਇਸ ਨੂੰ ਵੀ ਹਲਕਾ ਜਿਹਾ ਦੁੱਧ ਪਾ ਕੇ ਇਸ ਦਾ ਵੀ ਸੌਫਟ ਡੋ ਬਣਾ ਕੇ ਤਿਆਰ ਕਰ ਲਾਂਗੇ। ਤੁਸੀਂ ਇਸ ਵਿੱਚ ਨਾਰੀਅਲ ਦਾ ਬੁਰਾਦਾ ਵੀ ਯੂਜ਼ ਕਰ ਸਕਦੇ ਹੋ। ਇਸ ਨੂੰ ਆਪਾਂ ਜੋੜ ਲਾਂਗੇ ਤੇ ਹੁਣ ਇਸ ਵਿੱਚ ਕੁਝ ਬੂੰਦਾਂ ਆਪਾਂ ਵਨੀਲਾ ਫਲੇਵਰ ਦੀਆਂ ਐਡ ਕਰਾਂਗੇ। ਜੇ ਤੁਹਾਡੇ ਕੋਲ ਨਹੀਂ ਹੈ, ਤੁਸੀਂ ਸਕਿਪ ਵੀ ਕਰ ਸਕਦੇ ਹੋ। ਇਸ ਵਿੱਚ ਤੁਸੀਂ ਇਲਾਇਚੀ ਦਾ ਪਾਊਡਰ ਵੀ ਕੁੱਟ ਕੇ ਪਾ ਸਕਦੇ ਹੋ।
ਤੁਹਾਡੇ ਤੋਂ ਬੈਟਰ ਜ਼ਿਆਦਾ ਗਿੱਲਾ ਨਹੀਂ ਹੋਣਾ ਚਾਹੀਦਾ। ਜੇ ਤੁਹਾਨੂੰ ਗਿੱਲਾ ਲੱਗੇ ਥੋੜ੍ਹਾ ਜਿਹਾ, ਇਸ ਵਿੱਚ ਥੋੜ੍ਹਾ ਸੁੱਕਾ ਦੁੱਧ ਹੋਰ ਐਡ ਕਰਕੇ ਇਸ ਦਾ ਵੀ ਇੱਕ ਵਧੀਆ ਡੋ ਬਣਾ ਕੇ ਤਿਆਰ ਕਰ ਲੈਣਾ ਹੈ। ਆਪਾਂ ਇਸ ਦਾ ਵੀ ਇੱਕ ਵਧੀਆ ਡੋ ਬਣਾ ਕੇ ਤਿਆਰ ਕਰ ਲਿਆ ਹੈ। ਹੁਣ ਇਸ ਨੂੰ ਵੀ ਆਪਾਂ ਹਲਕਾ ਜਿਹਾ ਘਿਓ ਲਗਾ ਕੇ ਸੌਫਟ ਕਰ ਲਾਂਗੇ। ਇਸ ਤੇ ਹਲਕਾ ਜਿਹਾ ਘਿਓ ਲਗਾ ਕੇ ਇਸ ਦਾ ਵੀ ਇੱਕ ਸੌਫਟ ਡੋ ਬਣਾ ਕੇ ਤਿਆਰ ਕਰ ਲਿਆ। ਇਸ ਨੂੰ ਇੱਦਾਂ ਆਪਾਂ ਲੰਬਾ ਵੇਲ ਲੈਣਾ ਹੈ ਤੇ ਸਾਈਡ ਤੇ ਰੱਖ ਦੇਣਾ ਹੈ। ਹੁਣ ਜੀ ਇੱਕ ਆਪਾਂ ਪੋਲੀਥੀਨ ਲੈ ਲਿਆ, ਤੁਸੀਂ ਵੀ ਕੋਈ ਪੋਲੀਥੀਨ ਲੈ ਲੈਣਾ ਹੈ। ਉਸ ਨੂੰ ਸਾਈਡਾਂ ਕੱਟ ਕੇ ਤੇ ਉਸ ਨੂੰ ਵਿਚਾਲੋਂ ਇੱਦਾਂ ਹੀ ਕਰ ਲੈਣਾ ਹੈ। ਉਸ ਉੱਪਰ ਹਲਕਾ ਜਿਹਾ ਆਪਾਂ ਘਿਓ ਲਗਾਵਾਂਗੇ। ਘਿਓ ਲਗਾਉਣ ਤੋਂ ਬਾਅਦ ਜੋ ਆਪਾਂ ਆਹ ਬਣਾਇਆ ਸੀ ਬਿਸਕੁਟਾਂ ਦਾ ਡੋ, ਉਸ ਨੂੰ ਲਗਾਵਾਂਗੇ, ਉਸ ਨੂੰ ਵੇਲ ਲਾਂਗੇ। ਇਸ ਨੂੰ ਵੇਲ ਲੈਣਾ ਹੈ। ਜੋ ਸਾਈਡਾਂ ਟੁੱਟ ਰਹੀਆਂ, ਤੁਸੀਂ ਟੈਨਸ਼ਨ ਬਿਲਕੁਲ ਵੀ ਨਹੀਂ ਲੈਣੀ, ਉਸ ਨੂੰ ਹੱਥ ਨਾਲ ਹੀ ਸੈੱਟ ਕਰ ਦੇਣਾ ਹੈ। ਇਸ ਨੂੰ ਆਪਾਂ ਇੱਦਾਂ ਵੇਲ ਲਿਆ ਹੈ, ਥੋੜ੍ਹਾ ਜਿਹਾ ਆਪਾਂ ਮੋਟਾ ਹੀ ਵੇਲਣਾ ਹੈ। ਹੁਣ ਇਸ ਵਿੱਚ ਜੋ ਆਪਾਂ ਖੰਡ ਤੇ ਸੁੱਕੇ ਦੁੱਧ ਦਾ ਬਣਾਇਆ ਸੀ ਪੇਸਟ, ਉਸ ਨੂੰ ਲਗਾਵਾਂਗੇ। ਉਸ ਨੂੰ ਇਸ ਨਾਲ ਉੱਪਰ ਫੋਲਡ ਕਰਾਂਗੇ, ਉਸ ਤੋਂ ਇਸ ਤਰ੍ਹਾਂ ਫੋਲਡ ਕਰਕੇ ਇਸ ਨੂੰ ਵੀ ਚੰਗੀ ਤਰ੍ਹਾਂ ਆਪਾਂ ਦੋ ਤਿੰਨ ਵਾਰੀ ਹੱਥ ਨਾਲ ਇੱਦਾਂ ਫੋਲਡ ਕਰ ਲਾਂਗੇ। ਇਸ ਨੂੰ ਆਪਾਂ ਇੱਦਾਂ ਵੇਲ ਲਿਆ ਹੈ। ਹੁਣ ਆਪਾਂ ਇੱਕ ਸਿਲਵਰ ਫੋਇਲਰ ਲੈਣਾ ਹੈ, ਉਸ ਦੇ ਉੱਪਰ ਇਸ ਨੂੰ ਰੱਖਾਂਗੇ ਤੇ ਇਸ ਨੂੰ ਫੋਲਡ ਕਰਾਂਗੇ। ਫੋਲਡ ਕਰਨ ਤੋਂ ਬਾਅਦ 10 ਮਿੰਟ ਲਈ ਆਪਾਂ ਫਰਿੱਜ ਵਿੱਚ ਰੱਖਾਂਗੇ ਤਾਂ ਕਿ ਇਹ ਸੈੱਟ ਹੋ ਜਾਵੇ ਬਿਲਕੁਲ। ਜਦ ਤੱਕ ਆਪਣੇ ਬਿਸਕੁਟਾਂ ਦੀ ਮਠਿਆਈ ਸੈੱਟ ਹੋ ਰਹੀ ਹੈ ਫਰਿੱਜ 'ਚ, ਤਦ ਤੱਕ ਆਪਾਂ ਬਦਾਮ ਲਵਾਂਗੇ। ਇਸ ਨੂੰ ਆਪਾਂ ਦੋ ਸਾਈਡਾਂ ਵਿੱਚ ਇੱਦਾਂ ਕੱਟ ਲਾਂਗੇ। ਤੁਸੀਂ ਪਤਲਾ ਵੀ ਕੱਟ ਸਕਦੇ ਹੋ। ਤੁਸੀਂ ਇਸ ਦੀ ਜਗ੍ਹਾ ਅਖਰੋਟ ਤੇ ਕਾਜੂ ਵੀ ਲੈ ਸਕਦੇ ਹੋ। ਇਸ ਨੂੰ ਆਪਾਂ ਬਰੀਕ ਕੱਟ ਲਾਂਗੇ ਜਾਂ ਦੋ ਹਿੱਸਿਆਂ ਵਿੱਚ ਵੀ ਕੱਟ ਲਾਂਗੇ।
ਹੁਣ ਆਪਾਂ ਨੂੰ 10 ਮਿੰਟ ਹੋ ਚੁੱਕੇ ਨੇ ਰੈਸਟ ਦਿੱਤੇ ਆ, ਤੇ ਇਸ ਤੋਂ ਬਾਹਰ ਕੱਢ ਲਾਂਗੇ ਤੇ ਇਸ ਦੇ ਪੀਸਿਸ ਕੱਟ ਕੱਟ ਕਰ ਲਾਂਗੇ। ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਲੱਗ ਰਿਹਾ ਹੈ। ਇਹ ਖਾਣ ਵਿੱਚ ਹੀ ਉਨੀ ਸਵਾਦ ਹੁੰਦੀ ਹੈ ਜਿੰਨੀ ਦੇਖਣ ਨੂੰ ਲੱਗ ਰਹੀ ਹੈ। ਇਹਨਾਂ ਨੂੰ ਆਪਾਂ ਬਸ ਹੱਥ ਦੀ ਇੱਕ ਉਂਗਲਾਂ ਦੀ ਟਿੱਪ ਨਾਲ ਸੈੱਟ ਕਰ ਲਾਂਗੇ, ਹਲਕਾ ਹਲਕਾ ਪ੍ਰੈਸ ਕਰ ਲਾਂਗੇ। ਸਾਰਿਆਂ ਨੂੰ ਆਪਾਂ ਇਦਾਂ ਕੱਟ ਲੈਣਾ ਹੈ। ਸਾਰਿਆਂ ਨੂੰ ਆਪਾਂ ਕੱਟ ਲਿਆ ਹੈ। ਹੁਣ ਇਸ ਦੇ ਉੱਪਰ ਆਪਾਂ ਜੋ ਬਦਾਮ ਕ੍ਰਸ਼ ਕੀਤੇ ਸੀ, ਇਹਨਾਂ ਨੂੰ ਲਗਾਵਾਂਗੇ। ਤੁਸੀਂ ਹਾਫ ਵਾਲੇ ਵੀ ਲਗਾ ਸਕਦੇ ਹੋ, ਸਿੰਗਲ ਪੀਸ ਵੀ ਲਗਾ ਸਕਦੇ ਹੋ। ਆਪਾਂ ਸਾਰਿਆਂ ਨੂੰ ਤਿਆਰ ਕਰ ਲਿਆ ਹੈ। ਆਪਣੀ ਬਿਸਕੁਟਾਂ ਤੋਂ ਬਣ ਕੇ ਮਠਿਆਈ ਤਿਆਰ ਹੈ, ਜਿਸ ਨੂੰ ਆਪਾਂ ਬਿਸਕੁਟ ਰੋਲ ਵੀ ਕਹਿ ਸਕਦੇ ਹਾਂ। ਜੇ ਤੁਹਾਨੂੰ ਮੇਰੀ ਰੈਸਪੀ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। Thank you for watching. Please subscribe my channel.